ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਆਪਾਂ ਲੈ ਕੇ ਆਏ ਲਫਾਈਨ ਦੇ ਸੂਟਾਂ ਦੀ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਪਲੀਜ਼ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਜਿਹੜੇ ਆਪਾਂ ਸੂਟ ਲੈ ਕੇ ਆਏ, ਸਟਾਲ ਸੂਟ ਲੈ ਕੇ ਆਏ, ਬਰੀਕ ਪ੍ਰਿੰਟ ਦੇ ਸੂਟ ਹੋਣਗੇ। ਆਪਣਾ ਪੇਮੈਂਟ ਦਾ ਮੈਥਡ ਹੈਗਾ ਜਿਹੜਾ ਆਨਲਾਈਨ ਆ। ਆਨਲਾਈਨ ਪੇਮੈਂਟ ਕਰਕੇ ਤੁਸੀਂ ਕੋਈ ਵੀ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਤੁਸੀਂ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਹੈਗੀ, ਉਹ ਵੀ ਸਾਤੋਂ ਲੈ ਸਕਦੇ ਹੋਗੇ। ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਤਿਆਰ ਕਰਵਾਉਣਾ ਗਾ, ਆਪਦੀ ਪਸੰਦ ਦਾ ਕਰਵਾਉਣਾ ਗਾ, ਵਰਕ ਮਸ਼ੀਨ ਵਰਕ ਕਰਾਉਣਾ ਗਾ ਜਾਂ ਹੈਂਡ ਵਰਕ ਕਰਵਾਉਣਾ, ਹੈਂਡ ਪੇਂਟ ਕਰਵਾਉਣਾ, ਕਿਸੇ ਵੀ ਪ੍ਰਕਾਰ ਦਾ ਕਰਵਾਉਣਾ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਸਟਾਰਟਿੰਗ ਦਿਖਾਉਂਦੇ ਆ ਤੁਹਾਨੂੰ ਅੱਜ ਵਾਲਾ ਫਸਟ ਸੂਟ। ਜਿਹੜਾ ਕਲਰ ਹੈਗਾ ਇਹਦਾ ਰੈੱਡ ਰਹਿਣ ਵਾਲਾ ਗਾ। ਬਹੁਤ ਜ਼ਿਆਦਾ ਵਧੀਆ ਸੂਟ ਨੇ, ਬਰੀਕ ਪ੍ਰਿੰਟ ਦੇ ਸੂਟ ਨੇ। ਇਹ ਵਾਲੇ ਪ੍ਰਿੰਟ ਨਾ ਸਮਰ ਕਲੈਕਸ਼ਨ ਚ ਆਉਂਦੇ ਹੁੰਦੇ ਨੇ, ਜਿਹੜੇ ਆਪਾਂ ਤੁਹਾਨੂੰ ਵਿੰਟਰ ਦੇ ਵਿੱਚ ਦਿਖਾ ਰਹੇ ਹਾਂਗੇ, ਕਿਉਂਕਿ ਜਿੰਨੀ ਆਪਾਂ ਹੁਣ ਤੱਕ ਕਲੈਕਸ਼ਨ ਲਾਈ ਹੈਗੀ ਲਫਾਈਨ ਦੇ ਸੂਟਾਂ ਦੀ, ਚਾਹੇ ਸੋਲ ਨਾਲ ਲਾਈ ਹੈ ਚਾਹੇ ਵਿਦਆਊਟ ਸੋਲ ਲਾਈ ਆ, ਉਹ ਆਪਾਂ ਵੱਡੇ ਪ੍ਰਿੰਟ 'ਚ ਹੀ ਲਾਈ ਹੈਗੀ। ਕਈ ਮੇਰੇ ਭੈਣਾਂ ਦੇ ਮੈਸੇਜ ਆ ਰਹੇ ਸੀ ਜਿਨ੍ਹਾਂ ਨੂੰ ਰਿਕੁਆਇਰਮੈਂਟ ਸੀਗੀ ਬਰੀਕ ਪ੍ਰਿੰਟ ਦੀ, ਇਸ ਲਈ ਆਪਾਂ ਅੱਜ ਬਰੀਕ ਪ੍ਰਿੰਟ ਦੇ ਸੂਟ ਲੈ ਕੇ ਆਏ ਹਾਂਗੇ। ਪਹਿਲਾ ਸੂਟ ਤੁਸੀਂ ਚੈੱਕ ਕਰ ਸਕਦੇ ਹੋ, ਰੈੱਡ ਕਲਰ ਦਾ ਸੂਟ ਹੈਗਾ, ਬਹੁਤ ਜ਼ਿਆਦਾ ਵਧੀਆ ਸਟੱਫ ਆ। ਲੂੰ ਲਾ ਇਹਦੇ ਤੇ ਬਿਲਕੁਲ ਨਹੀਂ ਆਉਣਾ ਕਿਉਂਕਿ ਇਹ ਲਫਾਈਨ ਦੇ ਸੂਟ ਨੇ। ਜਿਹੜਾ ਇਹਦੇ ਨਾਲ ਸ਼ਾਲ ਰਹਿਣ ਵਾਲਾ ਉਹ ਵੀ ਸੇਮ ਸਟੱਫ ਦਾ ਰਹਿਣ ਵਾਲਾ ਗਾ। ਸ਼ਾਲ ਨਹੀਂ ਹੈਗੇ, ਸਟਾਲ ਨੇ। ਆਪਾਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਨੇ ਆ, ਜਿੰਨੀ ਕੁ ਗੱਲਬਾਤ ਹੋਊਗੀ ਸੂਟਾਂ ਦੀ ਆਪਾਂ ਉਨੀ ਕੁ ਤੁਹਾਨੂੰ ਨਾਲ ਦੀ ਨਾਲ ਕਨਫਰਮ ਕਰਾਂਗੇ। ਦੇਖ ਸਕਦੇ ਹੋ, ਥੋੜਾ ਜਿਹਾ ਪਨਾ ਘੱਟ ਆ ਗਿਆ ਇਹਨਾਂ ਦਾ ਸੂਟਾਂ ਦਾ, ਲੈਂਥ ਤਾਂ ਪੂਰੀ ਆ ਗਈ, ਇਸ ਲਈ ਸਟਾਲ 'ਚ ਆ ਜਾਂਦਾ ਵਾ। ਜੇ ਥੋੜਾ ਜਿਹਾ ਪਨਾ ਜ਼ਿਆਦਾ ਹੋਵੇ ਫਿਰ ਇਹ ਸ਼ਾਲ 'ਚ। ਆਪਾਂ ਸਟਾਲ ਕਹਿ ਕੇ ਤੁਹਾਨੂੰ ਇੱਦਾਂ ਨਹੀਂ ਕਹਾਂਗੇ ਵੀ ਸਟਾਲ ਹੋਊ, ਆਪਾਂ ਸ਼ਾਲ ਕਹਿ ਕੇ ਭੇਜ ਦੇਵਾਂਗੇ। ਜਿੰਨੀ ਕੁ ਗੱਲਬਾਤ ਹੋਊਗੀ ਆਪਾਂ ਤੁਹਾਨੂੰ ਉਨੀ ਕੁ ਹੀ ਦੱਸਾਂਗੇ। ਆਪਾਂ ਧੋਖੇ 'ਚ ਰੱਖ ਕੇ ਤੁਹਾਨੂੰ ਤੁਹਾਡੇ ਤੋਂ ਪੇਮੈਂਟ ਨਹੀਂ ਲਵਾਂਗੇ। ਆਪਾਂ ਜਿੰਨਾ ਕੁ ਦਿਖਾਵਾਂਗੇ, ਜੇ ਤੁਹਾਨੂੰ ਪਸੰਦ ਹੋਊਗਾ ਤਾਂ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋਗੇ। ਪਹਿਲਾ ਸੂਟ ਸੀਗਾ ਰੈੱਡ ਕਲਰ ਦਾ। ਸੈਕੰਡ ਕਲਰ ਆ ਗਿਆ ਆਪਣੇ ਇਹਦੇ ਕੋਲ, ਇਹਦੇ ਵਿੱਚ ਮਸਟਰਡ ਮਸਟਰਡ ਕਲਰ ਦਾ ਸੂਟ ਆ, ਦੇਖ ਸਕਦੇ ਹੋ। ਪਿਓਰ ਮਸਟਰਡ ਹੈਗਾ, ਥੋੜਾ ਜਿਹਾ ਵੀਡੀਓ ਦੇ ਵਿੱਚ ਕਲਰ ਸੇਮ ਨਹੀਂ ਆ ਰਿਹਾ। ਪਿਓਰ ਮਸਟਰਡ ਕਲਰ ਦਾ ਸੂਟ ਆ, ਸੇਮ ਸੋਲ ਹੈ, ਸਟਾਲ ਹੈ ਇਹਦੇ ਨਾਲ ਰੱਖਿਆ ਹੋਇਆ।
ਇਹ ਸੂਟ ਵੀ ਆਪਣੇ ਕੋਲੇ ਆਇਆਂ ਨੂੰ ਇਹ ਘੱਟ ਤੋਂ ਘੱਟ ਪੰਦਰਾਂ ਦਿਨ ਹੋ ਗਏ ਨੇ। ਦਸ ਬਾਰਾਂ ਪੀਸ ਸੀਗੇ ਇਹ ਆਪਣੇ ਕੋਲੇ, ਤਿੰਨ ਚਾਰ ਸੈੱਟ ਚੱਕੇ ਹੋਏ ਸੀਗੇ। ਸੇਲ ਵੀ ਆਲਮੋਸਟ ਸਾਰੇ ਹੋ ਗਏ ਨੇ, ਪੀਸ ਵੀ ਆਪਣੇ ਕੋਲੇ ਸਿਰਫ ਤਿੰਨ ਹੀ ਬਚੇ ਨੇ ਵੀਡੀਓ ਦੇ ਵਿੱਚ ਲਾਉਣ ਨੂੰ, ਕਿਉਂਕਿ ਪਹਿਲਾਂ ਆਪਣੇ ਕੋਲੇ ਹੋਰ ਜਿਹੜੀ ਕਲੈਕਸ਼ਨ ਪਈ ਸੀ ਆਪਾਂ ਉਹਨਾਂ ਦੀ ਨਾਲ ਦੀ ਨਾਲ ਵੀਡੀਓ ਲਾਈ ਗਏ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ ਉਹ ਅੱਠ ਸੌ ਰਹਿਣ ਵਾਲਾ ਗਾ ਵਿਦ ਸ਼ਿਪਿੰਗ। ਅਗਲਾ ਜਿਹੜਾ ਸੂਟ ਆ ਗਿਆ ਇਹੀ ਕਲਰ ਦੇ, ਇਹੀ ਪ੍ਰਿੰਟ ਦੇ ਵਿੱਚ ਆਪਣੇ ਕੋਲੇ ਨੇਵੀ ਬਲੂ, ਬਲੂ ਕਲਰ ਦਾ ਸੂਟ ਹੈਗਾ ਇਹ। ਇਹਦੇ ਨਾਲ ਸੇਮ ਸਟਾਲ ਰਹਿਣ ਵਾਲਾ ਗਾ, ਸੇਮ ਪ੍ਰਿੰਟ ਦਾ ਸਟਾਲ ਰਹਿਣ ਵਾਲਾ ਗਾ। ਜਿਹੜੇ ਅਗਲੇ ਦੋ ਸੂਟ ਦਿਖਾਵਾਂਗੇ, ਇਹ ਆਪਾਂ ਇੱਕ ਦਿਨ ਵੀਡੀਓ ਲਾਈ ਸੀਗੀ, ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਬਾਕੀ ਪਏ ਨੇ, ਬਾਕੀ ਸੇਲ ਹੋ ਗਏ ਨੇ। ਛੇ ਸੂਟ ਆਪਾਂ ਨੇ ਲਾਏ ਸੀਗੇ ਇਹ, ਦੇਖ ਸਕਦੇ ਹੋਗੇ। ਪਿਓਰ ਵਾਲੀ ਲਫਾਈਨ ਆ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ। ਸੇਮ ਬਾਟਮ ਰੱਖੀ ਹੋਈ ਹੈ ਨਾਲ ਤੇ ਸੇਮ ਸ਼ਾਲ ਰੱਖਿਆ ਹੋਇਆ। ਇਹ ਸ਼ਾਲ ਹੈਗਾ, ਸਟਾਲ ਨਹੀਂ ਹੈਗਾ। ਖੁੱਲੇ ਡੁੱਲੇ ਸ਼ਾਲ ਨੇ ਇਹ, ਦੇਖ ਸਕਦੇ ਹੋਗੇ। ਇਹਦੇ ਵਿੱਚ ਸੈਕੰਡ ਕਲਰ ਆਪਣੇ ਕੋਲੇ ਬਚਿਆ ਗਾ ਗ੍ਰੇ, ਇੱਕ ਗ੍ਰੇ ਕਲਰ ਬਚਿਆ ਗਾ, ਇੱਕ ਬੋਟਲ ਗ੍ਰੀਨ ਆ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਵਧੀਆ ਲੱਗਿਆ, ਤੁਸੀਂ ਆਪਣਾ ਆਰਡਰ ਡਨ ਕਰਨਾ ਸਕ ਕਰਨਾ ਚਾਹੁੰਦੇ ਹੋ ਤਾਂ ਟੈਨਸ਼ਨ ਫ੍ਰੀ ਹੋ ਕੇ ਕਰ ਸਕਦੇ ਹੋ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ। ਤੁਸੀਂ ਕਿਸੇ ਵੀ ਪ੍ਰਕਾਰ ਦਾ ਬੁਟੀਕ ਪੀਸ ਲੈਣਾਗਾ, ਤੁਸੀਂ ਉਹ ਵੀ ਸਾਡੇ ਤੋਂ ਲੈ ਸਕਦੇ ਹੋ। ਸਟਿਚਿੰਗ ਲੈਣੀ ਹੈ ਕਿਸੇ ਵੀ ਪ੍ਰਕਾਰ ਦੀ, ਉਹ ਵੀ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।